ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗ ਨੀਲੀ ਰਾਵੀ ਟੱਚ 'ਚ ਟੌਪ ਕੁਆਲਿਟੀ ਦੀਆਂ ਝੋਟੀਆਂ ਲੈ ਕੇ ਆਏ, ਚੰਗੇ ਦੁੱਧ ਵਾਲੀਆਂ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ ਬਾਈ।
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਭਰਾ?
8847633127।
8847633127 ਵੀਰਾਂ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ?
ਦੂਜਾ ਸੂਆ ਬਾਈ।
ਦੂਜਾ ਸੂਆ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਹੋਇਆ?
13 13.5 ਕਿਲੋ ਦਿੱਤਾ ਬਾਈ।
ਪਹਿਲੇ ਸੂਏ 13 13.5 ਕਿਲੋ ਵੀਰ ਕਹਿੰਦੇ ਔਨ ਰਿਕਾਰਡ ਕੰਡੇ ਵਾਲਾ ਦੁੱਧ ਦਿੱਤਾ ਹੋਇਆ। ਵੱਡੇ ਕੱਦ ਕਾਠ ਵਾਲੀ, ਰਿੰਗ ਸਿੰਗ, ਨੀਲੀ ਰਾਵੀ ਟੱਚ 'ਚ। ਆਹ ਦੇਖ ਸਕਦੇ ਹੋ ਦੋਸਤੋ, ਚਾਰੇ ਪੰਜੇ ਨਿਸ਼ਾਨੀਆਂ ਪੂਰੀਆਂ ਕਰਦੀ ਨੀਲੀ ਰਾਵੀ ਦੀਆਂ। ਪੂਛ ਬੱਲੀ, ਮੱਥਾ ਬੱਲਾ, ਥੱਲੇ ਵੀ ਇੱਕ ਦੋ ਨਿਸ਼ਾਨ ਹੈਗੇ ਨੇਗੇ। ਬਾਕੀ ਪੈਰਾਂ ਤੇ ਵੀ ਮਾੜੇ ਮਾੜੇ ਬੱਗ ਦੇ ਨਿਸ਼ਾਨ ਹੈਗੇ ਨੇਗੇ।
ਅੱਖਾਂ ਉੱਖਾਂ ਬਾਈ ਸਿੰਘ ਦੇ।
ਅੱਖਾਂ ਵੀ ਬਿਲਕੁਲ ਬੱਗੀਆਂ ਨੇਗੀਆਂ, ਦੋਨੇ ਅੱਖਾਂ 'ਚ ਮੰਨ ਲਓ ਵੀ ਜਿਹੜੇ ਲੱਛਣ ਹੋਣੇ ਚਾਹੀਦੇ ਨੇ ਉਹ ਝੋਟੀ ਦੇ ਹੈਗੇ ਨੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਬਿਲਕੁਲ ਐਨ ਸ਼ਾਨਦਾਰ ਸੀਲ, ਠੰਡੇ ਸੁਭਾਅ ਵਾਲੀ ਝੋਟੀ, ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲਾ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਸੂਣ ਚ ਤਕਰੀਬਨ 5 ਤੋਂ 4 ਦਿਨ ਝੋਟੀ ਦੇ ਬਾਕੀ ਨੇ। ਬਿਲਕੁਲ ਗਾਂ ਵਾਲਾ ਥਣ ਗਾ, ਪੋਲੀ ਚਵਾਈ ਹੈ ਵੀਰ ਕਹਿੰਦਾ ਮਾਲਕਾਂ ਦੇ ਦੱਸਣ ਅਨੁਸਾਰ, ਕਿਉਂਕਿ ਵੀਰਾਂ ਦਾ ਵਪਾਰ ਦਾ ਕੰਮ ਹੈ, ਕੋਈ ਧੋਖਾ ਧੜੇ ਵਾਲੇ ਕੰਮ ਨਹੀਂਗਾ। ਦੋ ਟਾਈਮ ਤਿੰਨ ਟਾਈਮ ਸੂਈ ਹੋਈ ਮੱਝ ਦੀ ਤਸੱਲੀ ਕਰਕੇ ਲਿਆ ਸਕਦੇ ਹੋ। ਗੱਬਣਾ ਦੀ ਭਾਰ ਭਰੋਟੇ ਦੀ ਵੀਰ ਕਹਿੰਦਾ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ, ਕੋਈ ਦਿੱਕਤ ਵਾਲਾ ਕੰਮ ਨਹੀਂਗਾ, ਕਿਉਂਕਿ ਵੀਰਾਂ ਦਾ ਵਪਾਰ ਦਾ ਕੰਮ ਹੈ। ਰੂਟੀਨ 'ਚ ਵੀਰਾਂ ਕੋਲੇ 5 ਤੋਂ 4 ਮੱਝਾਂ ਆਉਂਦੀਆਂ ਰਹਿੰਦੀਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਾ ਕ੍ਰਿਸ਼ਨ?
ਬਾਈ ਜੇ ਤਾਂ ਰੇਟ ਕਰਾਉਣਾ 140 ਕਰਾ ਲਓ, 45 ਕਰਾ ਲਓ।
ਲੈਣ ਦੇਣ ਵਾਲਾ ਆਪਣੇ ਚੈਨਲ ਤੇ ਇੱਕ ਗੱਲ ਹੋਰ ਦੱਸਣਾ ਵੀਰੇ, ਘਰੇ ਚੋਣ ਵਾਲੇ ਮਾਲ ਵੱਧ ਲੈਂਦੇ ਨੇ, ਰੇਟ ਬਿਲਕੁਲ ਐਨ ਵਾਜਬ ਜਾ ਕਰੀ, ਮਗਰੋਂ ਭਾਵੇਂ 100 ਨਾ ਘਟੀ ਦੇ।
1 ਲੱਖ ਤੇ 1.25 ਲੱਖ ਦੀ ਝੋਟੀ ਦੇ ਦਾਂਗੇ।
1 ਲੱਖ ਤੇ ਦੋਸਤੋ 25,000 ਦੀ ਵੀਰ ਕਹਿੰਦੇ ਝੋਟੀ ਦੇ ਦਾਂਗੇ। ਮੁੱਲ ਕਰਾਉਣ ਨੂੰ 1 ਲੱਖ 35 40 ਕੁਛ ਕਰਾ ਲਓ, 1.25 ਲੱਖ ਚੋਂ ਮਾਣ ਤਾਣ ਜ਼ਰੂਰ ਹੋਊਗਾ ਤੁਹਾਡਾ।
15 ਕਿਲੋ ਦੁੱਧ ਦੇਊ ਬਾਈ, ਜਮਾ ਐਕਟੀ ਗਰੰਟੀ ਵਾਲਾ।
15 ਕਿਲੋ ਗਰੰਟੀ ਵਾਲਾ ਕੰਮ ਆ। ਦੇਖ ਸਕਦੇ ਹੋ ਦੋਸਤੋ, ਸਿਸਟਮ ਬਿਲਕੁਲ ਥੱਲੋਂ ਪੱਧਰ,
ਬਿੰਦੀਆਂ ਵਾਲਾ ਲੇਵਾ ਬਾਈ, ਊਂ ਵੀ ਹਲੇ ਝੋਟੀ ਨੇ ਭਰਨਾ ਲੇਵਾ, ਹਲੇ ਤਾਂ ਦਿਨ ਲੈ ਜੂ ਹਫਤਾ ਆਰਾਮਦਾਰੀ ਨਾਲ।
ਬਿੰਦੀਆਂ ਵਾਲਾ ਹਵਾਨਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਹਵਾਨਾ ਝੋਟੀਆਂ ਦੇ ਇਹੋ ਜਿਹਾ ਲੱਗੇ। ਆਹ ਦੇਖ ਸਕਦੇ ਹੋ ਦੋਸਤੋ, ਜੱਜਮੈਂਟ ਨੇੜੇ ਤੋਂ ਕਰ ਸਕਦੇ ਹੋ, ਬਿਲਕੁਲ ਕੇਲੇ ਫਲੀਆਂ ਵਰਗਾ ਨਿਖੜਵਾਂ ਥਣ।
ਪੂਨੀ ਆ ਬਾਈ
ਵਾਜਬ ਰੇਟ 1 ਲੱਖ ਤੇ 25,000, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਝੋਟੀ ਦੇਖੀ ਨੇ, ਇਹਦੀ ਕੀ ਡਿਟੇਲ ਹੈਗੀ?
ਇਹਦੇ ਬਾਈ 10 ਦਿਨ ਬਾਕੀ ਆ ਹਲੇ ਸਹੀ।
10 ਦਿਨ ਬਾਕੀ ਨੇ, ਸਿੰਗ ਸੁੱਕਾ ਹਨਾ, ਟੋਪੀ ਲੈ ਗਈ ਸੀ, ਮਈਆਂ ਨਾਲ ਭਿੜ ਪਈ ਦੀ ਟੋਪੀ ਵੀਰ ਕਹਿੰਦਾ ਆਪਣੇ ਕੋਲੇ ਪਈ ਆ, ਸਿੰਗ ਤੇ ਕੋਈ ਜ਼ਖਮ ਨਹੀਂ ਦੋਸਤੋ।
ਸਿੰਘ ਬਾਈ ਟੋਪੀ ਭਿੜਪੀ ਸੀ ਮਈਆਂ ਨਾਲ ਯਾਰ, ਟੋਪੀ ਪਈ ਆ ਭਾਵੇਂ ਬੰਦਾ ਲੈ ਜੇ ਨਾਲ।
ਸੂਣ 'ਚ ਤਕਰੀਬਨ ਵੀਰ ਕਹਿੰਦਾ 10 ਦਿਨ ਬਾਕੀ ਨੇ।
10 ਦਿਨ ਬਾਕੀ ਆ ਬਾਈ।
ਚੌੜੀ ਚੂੜੀ ਝੋਟੀ ਬਹੁਤ ਹੈਗੀ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਵੀਰੇ ਨੇ?
12 ਕਿਲੋ ਦੁੱਧ ਦਿੱਤਾ ਬਾਈ, 12 ਕਿਲੋ, 12 ਕਿਲੋ ਗਾਂਆਂ ਵਰਗੀ ਆ ਬਾਈ,
ਪਹਿਲੇ ਸੂਏ ਕਿੰਨਾ ਦਿੱਤਾ? 12 ਕਿਲੋ ਦੁੱਧ ਦਿੱਤਾ। ਬਿਲਕੁਲ ਗਾਂ ਵਾਲਾ ਸਿਸਟਮ, ਸੀਲ ਠੰਡੀ, ਖੁੱਲੇ ਹਵਾਨੇ ਦੀ।
ਕਿਵੇਂ ਮਰਜ਼ੀ ਬਹਿ ਜਾ ਥੱਲੇ।
ਵੀਰੇ ਖੋਲ ਕੇ ਗੇੜਾ ਦਵਾ ਦੇ। ਤੋਰੇ ਪੱਖੋਂ ਆਪਾਂ ਬਾਈਆਂ ਨੂੰ ਇਹ ਵੀ ਚੈੱਕ ਕਰਵਾ ਦਈਏ ਦੋਸਤੋ। ਦੋਨੇ ਝੋਟੀਆਂ ਫੁੱਲ ਵੱਡੇ ਕੱਦ ਕਾਠ ਵਾਲੀਆਂ, ਸੀਲ ਠੰਡੀਆਂ, ਕੋਈ ਡਰਦੀਆਂ ਨਹੀਂ, ਕੋਈ ਮਾਰਦੀਆਂ ਨਹੀਂ। ਬਾਕੀ ਹਵਾਨੇ ਦੀ ਬਿਲਕੁਲ ਖੁੱਲੀ, ਗਾਵਾਂ ਵਾਲਾ ਹਵਾਨਾ ਲੱਗਾ ਝੋਟੀ ਦੇ। ਆਹ ਦੇਖ ਸਕਦੇ ਹੋ ਦੋਸਤੋ, ਰਬੜ ਵਰਗਾ ਹਵਾਨਾ ਹੈ, ਮੂਹਰੇ ਮਗਰ ਦਾ ਹਵਾਨਾ ਦੇਖੋ ਕਿਵੇਂ ਪੂਛ ਚੱਕ ਕੇ ਖੜ ਗਈ, ਸੀਲ ਠੰਡੀ।
ਹਲੇ ਤਾਂ ਭਰਨਾ ਬਾਈ ਝੋਟੀ ਨੇ, ਕੱਚੀ ਆ।
ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ ਵੀਰ ਤੋਂ। ਤੋਰੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ਼। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ। ਬਾਕੀ ਪਿੱਠ ਪੁੜੇ ਦੀ ਬਣਤਰ ਬਹੁਤ ਚੌੜੀ ਹੈ ਝੋਟੀ ਦੀ, ਜਿਵੇਂ ਸਾਨਾਂ ਦੀ ਪਿੱਠ ਹੁੰਦੀ ਹੈ ਇਸ ਤਰ੍ਹਾਂ ਦੀ ਹੈ। ਤੁਹਾਨੂੰ ਆਪ ਨੂੰ ਹੀ ਪਤਾ ਵੀ ਜਿਹੜੀ ਝੋਟੀ ਪਿੱਠ ਦੀ ਚੌੜੀ, ਉਹ ਦੁੱਧ ਵਾਕਈ ਕੱਢ ਦਿੰਦੀ ਹੈ, ਕਿਉਂਕਿ ਮਈਆਂ ਦੇ ਕਰੈਕਟਰਾਂ 'ਚ ਇੱਕ ਦੋ ਲੱਛਣ ਇਹੋ ਜਿਹੇ ਹੋਣੇ ਜ਼ਰੂਰੀ ਨੇ। ਆਹ ਦੇਖੋ ਦੋਸਤੋ, ਲੱਤ ਬਿਲਕੁਲ ਐਨ
ਕਿਵੇਂ ਬਹਿ ਜਾ ਬਾਈ ਥੱਲੇ ਲੈ।
ਗੱਬਣ ਝੋਟੀ ਹੈ, ਜਿਵੇਂ ਚੋਈ ਚੱਲੋ, ਕੋਈ ਦਿੱਕਤ ਵਾਲਾ ਕੰਮ ਨਹੀਂ। ਸੀਲ ਠੰਡੀ, ਜੈਨੂਅਨ, ਵੀਰ ਘਰਾਂ ਚੋਂ ਮਾਲ ਲੈਂਦੇ ਨੇਗੇ। ਕ੍ਰਿਸ਼ਨ, ਇਹਦਾ ਕੀ ਰੇਟ ਹੋਊਗਾ ਬਾਜਵ ਜਾ?
ਬਾਈ ਇਹਦਾ 1,20,000 ਦੀ ਝੋਟੀ ਛੱਡਾਂਗੇ।
1,20,000 ਦੀ ਝੋਟੀ ਦੇਵਾਂਗੇ। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। 1,20,000 ਚੋਂ ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ, ਸੂਣ 'ਚ ਤਕਰੀਬਨ 8 ਤੋਂ 10 ਦਿਨ ਝੋਟੀ ਦੇ ਬਾਕੀ ਨੇ। ਜਿੱਦੇ ਨੂੰ ਝੋਟੀ ਨੇ ਸੂਣਾਗਾ ਦੋਸਤੋ, ਹਵਾਨਾ ਝੋਟੀ ਨੇ ਕਾਫੀ ਬਣਾ ਲੈਣਾ, ਬਾਲ ਢਿੱਲਾਂ ਝੋਟੀ ਦੇ ਕਾਫੀ ਨੇਗੀਆਂ। ਤੀਜੇ ਨੰਬਰ ਤੇ ਪਾਲਕ ਕੱਟੀ। ਵੀਰਾਂ ਦੇ ਬਹੁਤ ਫੋਨ ਆਉਂਦੇ ਰਹਿੰਦੇ ਨੇ ਵੀ ਚੰਗੀ ਨਸਲ ਦੀ ਪਾਲਕ ਕੱਟੀ ਲੈਣੀ ਆ। ਦੋਸਤੋ ਚੈੱਕ ਕਰ ਸਕਦੇ ਹੋ ਦੋਸਤੋ, ਪਿੱਠ ਪੁੜੇ ਦੀ ਬਣਤਰ ਐਦਾਂ ਦੀ ਹੈ ਜਿਵੇਂ ਮੰਨ ਲਓ ਵੀ ਝੋਟੀ ਗੱਭਣ ਹੁੰਦੀ ਹੈਗੀ, ਪਰ ਹੈਗੀ ਛੋਟੀ ਉਮਰ 'ਚ।
ਕਿੰਨੇ ਪੈਸੇ ਲੈ ਕੇ ਆਵਾਂ? ਪੈਸੇ ਲੈ
ਕੀ ਡਿਟੇਲ ਹੈ ਵੀਰੇ ਇਹਦੀ ਜਿਹੜੀ ਆਪਾਂ?
ਬਾਈ। ਖੀਰੀ ਹੈ, ਦੁੱਧ ਦਾ ਤੁਸੀਂ ਐ ਮੰਨ ਲਓ ਵੀ 18 18 19 ਮਹੀਨੇ ਹੋਏ ਬਾਈ।
ਖੀਰੀ ਹੈ, ਦੁੱਧ ਦੰਦ। ਕਿੰਨੀ ਕੁ ਉਮਰ ਹੈਗੀ ਇਹਦੀ? 18-19 ਮਹੀਨਿਆਂ ਦੀ ਕੱਟੀ ਦੀ ਉਮਰ ਹੈ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਕੱਟੀ, ਰੇਟ ਵਾਜਬ ਵੀਡੀਓ ਦੇ ਵਿੱਚ ਕਰਵਾਵਾਂਗੇ। ਤੋਰੇ ਪੱਖੋਂ ਦੋਸਤੋ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ, ਆਹ ਦੇਖ ਸਕਦੇ ਹੋਗੇ।
ਇਹਦਾ ਬਾਈ ਘਰ ਦੀ ਕੱਟੀ ਆ, ਮੇਰੇ ਚਾਚੇ ਕੀ ਆ, ਉਹ ਜਵਾਕ ਕਰਨ ਲੱਗ ਗਿਆ, ਕਹਿੰਦਾ ਵੀਡੀਓ ਪਾਉਣੀ ਆ, ਮੈਂ ਕਿਹਾ ਇੱਥੇ ਲਿਆ। ਘਰ ਦੀ ਆ।
ਵੀਰ ਕਹਿੰਦਾ ਵੀ ਆਪਣੇ ਚਾਚਾ ਜੀ ਕੀ ਕੱਟੀ ਹੈ, ਘਰੇ ਪਾਲੀ ਹੋਈ ਹੈ। ਚਲੋ ਮਜਬੂਰੀਆਂ ਕਾਰਨ ਸੇਲ ਕਰਨੀਆਂ ਪੈਂਦੀਆਂ ਨੇਗੀਆਂ, ਨਹੀਂ ਇਹੋ ਜਿਹੀਆਂ ਚੀਜ਼ਾਂ ਦੋਸਤੋ ਸੇਲ ਕਰਨ ਵਾਲੀਆਂ ਨਹੀਂ ਹੁੰਦੀਆਂ।
ਲੰਮੀ ਲੰਮੀ ਦੇਖ ਬਾਈ ਕਹੇ ਜੀ।
ਬਿਲਕੁਲ ਕੂਨੀ, ਫੇਸ ਫੂਸ ਵੀ ਕੱਟੀ ਦਾ ਬਹੁਤ ਸ਼ਾਨਦਾਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ 8847633127। ਫੁੱਲ ਵੱਡੇ ਕੱਦ ਕਾਠ ਵਾਲੀ, ਆਮ ਮਈਆਂ ਦੇ ਬਰਾਬਰ ਹੀ ਜਾਂਦੀ ਹੈ ਝੋਟੀ। ਛੋਟੀ ਉਮਰ 'ਚ ਝੋਟੀ ਨੇ ਚੰਗਾ ਕੱਦ ਕਾਠ ਕੀਤਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਥਣਾ ਚਾਰ ਹੀ ਨੇ ਵੀਰੇ?
ਤਿਆਰ ਹੀ ਆ ਬਾਈ, ਦੇਖ ਲਓ ਬਾਕੀ ਮਾੜਾ ਜਿਹਾ ਦਿਖਾ ਦੇ ਮਾੜਾ ਜਿਹਾ।
ਥਣ ਚਾਰ ਹੀ ਨੇ ਦੋਸਤੋ, ਆਹ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣਾਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰੇ ਰੇਟ ਕੀ ਹੋਊਗਾ ਇਹਦਾ ਬਾਜਵ ਜਿਹਾ?
ਰੇਟ ਬਾਈ ਇਹਦਾ 42,000 ਰੁਪਿਆ ਬਸ।
ਮਾਨਤਾਨ ਵਾਲਾ ਕੰਮ।
ਮਾਨ ਤਾਨ ਹੋ ਜੂ ਵੱਡੇ ਵੀਰ, ਐਵੇਂ ਮੁੱਲ ਕਰਾਉਣ ਨੂੰ 55,000 ਕਰੋ। ਕੱਟੀ ਬਾਹਲੀ ਨਜਾਇਜ਼ ਚੰਗੇ ਟੀਕੇ ਦੇ ਉਹਨਾਂ ਨੇ ਪਿੰਡੋਂ ਹੀ ਲਈ ਸੀ। ਚੱਲ ਠੀਕ ਆ, ਮਜਬੂਰੀ ਆਪਣੀ ਕੱਟੀ ਨਹੀਂ, ਸਾਡੇ ਤਾਂ ਮੰਗਾਂ ਦਾ ਕੰਮ ਹੀ ਆ, ਮੰਗਾਂ ਹੀ ਲਈਆਂ।
ਵੀਰ ਕਹਿੰਦਾ ਵੀ ਆਪਣੇ ਚਾਚਾ ਜੀ ਕੀ ਕੱਟੀ ਆ, ਕੋਈ ਆਪਣੀ ਕੱਟੀ ਨਹੀਂ, ਉਹਨਾਂ ਨੇ ਵੀਡੀਓ ਬਣਾਉਣ ਦੇ ਕਰਕੇ ਇੱਧਰ ਖੜਾਤੀ ਕੱਟੀ। ਰੇਟ 42,000 ਕੀਤਾ, 40 ਦੀ ਹੋ ਜੂ ਭਰਾ।
ਬਾਕੀ ਬਾਈ ਪੁੱਛ ਲੈ, ਨੰਬਰ ਤੁਹਾਨੂੰ ਮੈਂ ਦੇ ਦੇਣਾ ਇੱਕ ਮਿੰਟ ਉਹਨਾਂ ਦਾ।
ਆਹ ਝੋਟੀ ਵਾਲੇ ਵੀਰਾਂ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਦੋਸਤੋ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਝੋਟੀ ਤਾਂ ਵੀਰ 97798 90403, ਇਹ ਕੇਵਲ ਕੱਟੀ ਵਾਲੇ ਵੀਰਾਂ ਦਾ ਨੰਬਰ ਹੈ।
97798 90403।
ਮੱਝਾਂ ਵਾਲਾ ਨੰਬਰ 8846733127। ਥਣ ਚਾਰ ਨੇ ਦੋਸਤੋ, ਛੋਟੀ ਉਮਰ 'ਚ ਚੰਗਾ ਕੱਦ ਕਾਠ ਆ, ਵਾਜਬ ਰੇਟ 42,000 ਕੀਤਾ, ਘਰੇ ਬੰਦਾ ਮਾਨਤਾਨ ਜ਼ਰੂਰ ਹੋਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੀਰਾਂ ਕੋਲੇ ਛੋਟੇ ਮੁੱਲ ਵਾਲੀਆਂ ਹੋਰ ਵੀ ਦੋ ਤਿੰਨ ਮਈਆਂ ਹੁੰਦੀਆਂ ਨੇ, ਇੱਧਰ ਦੇਖ ਸਕਦੇ ਹੋ ਦੋਸਤੋ, ਚੰਗੀਆਂ ਸਮੀਆਂ ਪਲੀਆਂ ਮੱਝਾਂ, ਤਾਜ਼ੀਆਂ ਸੂਈਆਂ ਹੋਈਆਂ ਮੱਝਾਂ, ਗੱਭਣਾਂ ਮੱਝਾਂ ਵੀ ਵੀਰਾਂ ਕੋਲੇ ਹੁੰਦੀਆਂ।
ਮਈਆਂ ਅੰਦਰ ਵੀ ਖੜੀਆਂ ਮਈਆਂ ਝਾਤੀ ਮਰਵਾ ਦੇ। ਗਾਂ ਮੈਂ ਸਾਰੀਆਂ ਕੋਈ ਸਾਹੀਵਾਲ ਤੇ।
ਵਪਾਰ ਦਾ ਕੰਮ ਆ ਜੈਨੂਅਨ ਵੀਰਾਂ ਦਾ, ਵਾਜਬ ਰੇਟ ਵਾਲੀਆਂ ਮੱਝਾਂ ਵੀ ਹੁੰਦੀਆਂ ਨੇ ਵੀਰਾਂ ਕੋਲੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ।